ਫੇਮਸ ਡਾਇਲੌਗ ਮਾੜਾ ਬੋਲ ਦੋਗੇ ਤੁਸੀਂ?
ਮੇਰਾ? ਹਾਂ। ਖਾ ਕੇ ਰੋਟੀ ਤੇ ਪੀ ਕੇ ਪਾਣੀ, ਗੱਲਾਂ ਦਾ ਕੜਾਹ ਬਣਾਉਣ ਆ ਗਈ ਹੈ ਜੀ ਬੋਲ ਬਾਣੀ।
ਆਹ ਗੱਲਾਂ ਬਾਤਾਂ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ Monty Mann. ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਇੱਕ ਬਹੁਤ ਹੀ ਮਹਾਨ ਸ਼ਖਸੀਅਤ RJ ਬਾਣੀ, ਜਿਨ੍ਹਾਂ ਨੂੰ ਆਪਾਂ RJ ਬਾਣੀ ਦੇ ਨਾਲ ਜਾਣਦੇ ਹਾਂ, ਨਾਮ ਦੇ ਨਾਲ। ਬਹੁਤ ਮੀਡੀਆ ਅਦਾਰਿਆਂ ਦੇ ਵਿੱਚ ਇਹਨਾਂ ਨੇ ਕੰਮ ਕੀਤਾ। ਬਹੁਤ ਹੀ ਮਸ਼ਹੂਰ ਇੱਕ ਇਸ ਧੀ ਨੇ ਮਤਲਬ ਮਿਹਨਤ ਕਰਕੇ ਇੱਕ ਬਹੁਤ ਵੱਡੇ ਮੁਕਾਮ ਤੇ ਪਹੁੰਚੀ। ਅੱਜ ਉਹ ਭੈਣ ਸਾਡੇ ਨਾਲ ਖੜੀ ਆ। ਅੱਖਰ ਵਿੱਚ ਇਹਨਾਂ ਨੇ ਜਿੱਦਾਂ ਮਤਲਬ ਇਸ ਵੇਲੇ ਇਹਨਾਂ ਦੀਆਂ ਵੀਡੀਓ ਜਿਹੜੀਆਂ ਬਹੁਤ ਵਾਇਰਲ ਹੁੰਦੀਆਂ ਆ, ਸੋ ਉਹਨਾਂ ਨਾਲ ਗੱਲਬਾਤ ਕਰਦੇ ਆ ਜੀ। ਹਾਂਜੀ ਬਾਣੀ ਜੀ, ਦੱਸੋ ਵੀ ਇਸ ਟਾਈਮ ਤੁਸੀਂ ਹੁਣ ਕੀ ਕਰਦੇ, ਤੁਹਾਡੀ ਰੋਜ਼ ਦੀ ਰੂਟੀਨ ਕੀ ਆ?
ਅੱਛਾ, ਆਪਾਂ ਸੈਰ ਕਰ ਲਈਏ ਨਾਲ ਨਾਲ ਤੁਰਦੇ ਫਿਰਦੇ?
ਹਾਂਜੀ ਹਾਂਜੀ।
ਹਾਂ, ਸੋ ਮੇਰੀ ਦਿਨਚਰਿਆ ਸ਼ੁਰੂ ਹੁੰਦੀ ਆ, ਪਹਿਲਾਂ ਮੰਮੀ ਆ ਕੇ ਉਠਾ ਦਿੰਦੇ ਆ।
ਠੀਕ ਹੈ ਜੀ।
5 ਵਜੇ ਹੁੰਦੇ ਆ, ਪਰ ਕਹਿ ਦਿੰਦੇ ਆ ਕਿ 6:30 ਵੱਜ ਗਏ, ਜਿਮ ਨਹੀਂ ਜਾਣਾ?
ਠੀਕ ਹੈ ਜੀ।
ਫਿਰ ਆਪਾਂ, ਮੈਂ ਤੇ ਮੰਮਾ ਇਕੱਠੇ ਜਿਮ ਜਾਂਦੇ ਆ।
ਠੀਕ ਹੈ ਜੀ।
ਜਿਮ ਜਾਣ ਤੋਂ ਬਾਅਦ ਮੈਂ ਆ ਕੇ ਆਪਣਾ ਲੈਪਟਾਪ ਖੋਲ੍ਹਦੀ ਆ ਤੇ ਦੇਖਦੀ ਆ ਮੇਰੇ ਕਿਹੜੇ ਕਿਹੜੇ ਕੰਮ ਪਏ ਆ। ਬੇਸਿਕਲੀ ਮੈਂ PhD ਵੀ ਕਰ ਰਹੀ ਆ ਨਾਲ ਨਾਲ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਤੋਂ।
ਠੀਕ ਹੈ ਜੀ।
ਇਸ ਤੋਂ ਇਲਾਵਾ ਮੈਂ ਫ੍ਰੀਲਾਂਸਰ ਆ। ਫ੍ਰੀਲਾਂਸਰ ਲੋਕਾਂ ਨੂੰ ਨਾ ਬੜਾ ਭੁਲੇਖਾ ਪੈਂਦਾ ਹੁੰਦਾ ਕੀ ਆ, ਕਿਉਂਕਿ ਸਾਡੇ ਪੰਜਾਬ 'ਚ ਇਹ ਇੰਨਾ ਜ਼ਿਆਦਾ ਪ੍ਰਚਲਿਤ ਨਹੀਂ ਆ।
ਹਾਂਜੀ।
ਦਿੱਲੀ ਬੰਬੇ ਵਾਲੀ ਸਾਈਡ ਤਾਂ ਲੋਕ ਜਾਣਦੇ ਆ ਫ੍ਰੀਲਾਂਸਰ ਕੀ ਆ।
ਹਾਂਜੀ।
ਫ੍ਰੀਲਾਂਸਰ ਹੁੰਦਾ ਆ ਕਿ ਤੁਸੀਂ ਪ੍ਰੋਜੈਕਟ ਬੇਸ ਤੇ ਕੰਮ ਕਰਨਾ ਹੁੰਦਾ ਹੈ। ਤੁਸੀਂ ਕਿਸੇ ਦੇ ਪਰਮਾਨੈਂਟ EMPLOYEE ਨਹੀਂ ਹੁੰਦੇ, ਪਰ ਤੁਸੀਂ ਬੇਰੁਜ਼ਗਾਰ ਵੀ ਨਹੀਂ ਹੁੰਦੇ।
ਠੀਕ ਹੈ ਜੀ।
ਮੈਂ ਫ੍ਰੀਲਾਂਸਰ ਆ, ਫ੍ਰੀਲਾਂਸਿੰਗ ਕਰਦੀ ਆ। ਜਿਵੇਂ ਤੁਸੀਂ ਕਿਹਾ, ਮੈਂ ਸੱਚ ਦੇ ਅੱਖਰ ਦੀਆਂ ਵੀਡੀਓਜ਼ ਬਣਾਉਂਦੀ ਆ। ਇਸ ਤੋਂ ਇਲਾਵਾ ਮੈਂ AI ਦੇ ਕੁਝ ਪ੍ਰੋਜੈਕਟਸ ਫੜੇ ਹੋਏ ਆ। ਹੁਣ AI ਦੇ ਪ੍ਰੋਜੈਕਟਸ ਇਨ ਦੀ ਸੈਂਸ ਕਿ AI ਅੱਜ ਕੱਲ੍ਹ ਤੁਹਾਨੂੰ ਪਤਾ ਆ ਮਿਆਰ ਕੀ ਹੈ, ਹੈਨਾ?
ਹਾਂਜੀ।
AI ਦੇ ਵਿੱਚ ਪੰਜਾਬੀ ਭਾਸ਼ਾ ਦੇ ਜਿਹੜੇ ਪ੍ਰੋਜੈਕਟਸ ਆਉਂਦੇ ਆ, ਟਰਾਂਸਲੇਸ਼ਨ ਹੋ ਗਈ, ਟਰਾਂਸਕ੍ਰਿਪਸ਼ਨ ਹੋ ਗਈ, ਉਹ ਸਾਰੇ ਪ੍ਰੋਜੈਕਟਸ ਮੈਂ ਹੈਂਡਲ ਕਰਦੀ ਆ, ਜਿਨ੍ਹਾਂ ਬਾਰੇ ਹਜੇ ਨਾ ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਆ, ਪਰ ਮੈਨੂੰ ਲੱਗਦਾ ਆਉਣ ਵਾਲੇ 4-5 ਸਾਲਾਂ 'ਚ ਸਾਰੇ ਲੋਕ ਇਹ ਕੰਮ ਕਰਦੇ ਹੋਣਗੇ, ਕਿਉਂਕਿ ਇਹ ਵਰਕ ਫਰੋਮ ਹੋਮ ਆ ਤੇ ਤੁਸੀਂ ਇੱਕ ਕਾਰਪੋਰੇਟ ਸੈਲਰੀ ਨਾਲੋਂ ਬਹੁਤ ਜ਼ਿਆਦਾ ਅਰਨ ਕਰਦੇ ਹੋ ਇਹਦੇ ਵਿੱਚ।
ਘਰੇ ਬੈਠੇ ਮਤਲਬ ਕਮਾਈ ਕਰਨ ਦੇ ਸਾਧਨ, ਮਤਲਬ ਕਿਉਂਕਿ ਤੁਸੀਂ ਇੱਕ ਬਹੁਤ ਮੁਕਾਮ ਤੇ ਪਹੁੰਚੇ ਆ, ਤੁਹਾਨੂੰ ਇਹਨਾਂ ਚੀਜ਼ਾਂ ਦਾ ਪਤਾ ਨਾ, ਹਜੇ ਹੌਲੀ ਹੌਲੀ ਦੁਨੀਆ ਨੂੰ ਵੀ ਇਸ ਬਾਰੇ ਜਿੱਦਾਂ ਚਾਨਣਾ ਹੋ ਜਾਊਗਾ।
ਵੀਰੇ, ਪਤਾ ਕੀ ਆ, ਮੈਂ ਇੱਕ ਗੱਲ ਕਹੂੰਗੀ, ਆਪਾਂ ਲੋਕ ਇੰਸਟਾ, ਫੇਸਬੁੱਕ ਤੇ ਜਿੰਨਾ ਟਾਈਮ ਇਨਵੈਸਟ ਕਰਦੇ ਆ ਨਾ, ਜੇ ਉਹ ਤੋਂ ਅੱਧਾ ਟਾਈਮ ਅਸੀਂ ਲਿੰਕਡਇਨ, AI tools, ਅੱਜ ਕੱਲ੍ਹ ਦੇ ਜਿਹੜੇ ਨਵੇਂ ਸਾਧਨ ਬਣ ਰਹੇ, ਉਹਨਾਂ ਨੂੰ ਦੇਣਾ ਸ਼ੁਰੂ ਕਰਤਾ, ਫ੍ਰੀ ਕੋਰਸ ਕਰਨੇ ਸ਼ੁਰੂ ਕਰਤੇ, ਤਾਂ ਮੈਨੂੰ ਲੱਗਦਾ ਕਿ ਜਿਹੜੀ ਆਹ ਬੇਰੁਜ਼ਗਾਰੀ ਦੀ ਪ੍ਰੋਬਲਮ ਅਸੀਂ ਕਹਿੰਦੇ ਆ ਨਾ, ਇਹ ਖਤਮ ਹੋ ਜਾਣੀ ਆ। ਸੱਚੀ ਬਹੁਤ ਫਾਇਦਾ ਇਸ ਫੀਲਡ ਦੇ ਵਿੱਚ। ਮੈਨੂੰ ਤਾਂ ਹੁਣ ਕਈ ਲੋਕ ਕਹਿੰਦੇ ਆ ਤੂੰ ਨੌਕਰੀ ਕਰ ਹੁਣ ਕਿਤੇ, ਇੰਨਾ ਟਾਈਮ ਥੋੜੀ। ਮੈਂ ਅਕਤੂਬਰ 23 ਦੀ ਜੌਬ ਛੱਡੀ ਹੋਈ ਆ ਤੇ ਮੈਨੂੰ ਕਹਿੰਦੇ ਤੂੰ ਕਿਤੇ ਨੌਕਰੀ ਕਰ। ਮੈਂ ਕਿਹਾ ਮੈਨੂੰ ਕਮੀ ਨਹੀਂ ਮਹਿਸੂਸ ਹੁੰਦੀ, ਮੈਂ ਕਿਉਂ ਨੌਕਰੀ ਕਰਾਂ ਜਦ ਮੈਂ ਆਰਾਮ ਨਾਲ ਨੌਕਰੀ ਨਾਲੋਂ ਦੋ ਗੁਣਾ ਕਮਾ ਰਹੀ ਹਾਂ।
ਤੇ ਉਦਾਂ ਜਿੱਦਾਂ ਮਤਲਬ ਜਿਹੜੀ ਜਿੱਦਾਂ ਇਹ ਤੁਹਾਡਾ ਫੀਲਡ ਹੈ, ਇਹਦੇ ਵਿੱਚ ਕੁੜੀਆਂ ਨੂੰ ਆਪਣੀਆਂ ਨੂੰ ਪ੍ਰੋਬਲਮ ਕੀ ਆਉਂਦੀ ਹੈ, ਸਭ ਤੋਂ ਜ਼ਿਆਦਾ ਵੱਧ ਕੀ ਆਉਂਦੀ? ਮੈਂ ਉਸ ਵਿਸ਼ੇ ਉੱਤੇ ਵੀ ਤੁਹਾਡੇ ਤੋਂ ਜਾਣਨਾ ਚਾਹੁੰਦਾ।
ਅੱਛਾ, ਜੇ ਆਪਾਂ ਮੀਡੀਆ ਦੀ ਗੱਲ ਕਰੀਏ ਤਾਂ ਮੀਡੀਆ ਦੇ ਵਿੱਚ ਮੈਂ ਕਹਿੰਦੀ ਹਾਂ ਦਿੱਕਤਾਂ ਸਾਰਿਆਂ ਨੂੰ ਆਉਂਦੀਆਂ, ਕੀ ਕੁੜੀਆਂ ਨੂੰ ਆਉਂਦੀਆਂ ਤੇ ਕੀ ਮੁੰਡਿਆਂ ਨੂੰ ਆਉਂਦੀਆਂ। ਪਰ ਜੇ ਤੁਸੀਂ ਮੇਰੇ ਤੋਂ ਪੁੱਛਦੇ ਹੋ ਕਿ ਕੁੜੀਆਂ ਨੂੰ ਕਿਹੜੇ ਕਿਹੜੇ ਚੈਲੰਜਸ ਫੇਸ ਕਰਨੇ ਪੈਂਦੇ ਆ, ਤਾਂ ਸਭ ਤੋਂ ਵੱਡਾ ਕੁੜੀਆਂ ਦਾ ਚੈਲੰਜ ਹੁੰਦਾ ਆ, ਸਪੈਸ਼ਲੀ ਨਾਨ ਮੈਟਰੋ ਸਾਈਡਸ, ਜਿਨ੍ਹਾਂ ਦੇ ਘਰ ਦੇ ਕਹਿੰਦੇ ਆ ਨਹੀਂ ਤੂੰ ਨਾਈਟ ਸ਼ਿਫਟ ਨਹੀਂ ਲਾਣੀ। ਪਰ ਸਾਡਾ ਤੁਹਾਨੂੰ ਪਤਾ ਮੀਡੀਆ ਦਾ ਕਿ ਡੇ ਸ਼ਿਫਟਾਂ ਵੀ ਲਾਣੀਆਂ ਪੈਂਦੀਆਂ ਤੇ ਨਾਈਟ ਸ਼ਿਫਟਾਂ ਵੀ ਲਾਣੀਆਂ ਪੈਂਦੀਆਂ, ਤੇ ਕਈਆਂ ਨੂੰ ਪਰਮਿਸ਼ਨ ਨਹੀਂ ਮਿਲਦੀ।
ਨਾਈਟ ਵੀ ਲਾਉਣੀ, ਹਾਂਜੀ।
ਮੈਂ ਤੁਹਾਨੂੰ ਇੱਕ ਕਿੱਸਾ ਦੱਸਦੀ ਹਾਂ। ਕੁਝ ਦਿਨ ਪਹਿਲਾਂ ਮੈਂ LPU university paper ਦੇਣ ਗਈ ਸੀ UGC ਦਾ।
ਅੱਛਾ ਜੀ।
ਮੇਰੇ ਨਾਲ ਇੱਕ ਮੀਡੀਆ ਅਦਾਰੇ ਦੀ ਕੁੜੀ ਬੈਠੀ ਸੀ। ਮੈਂ ਅਦਾਰੇ ਦਾ ਨਾਂ ਨਹੀਂ ਲਵਾਂਗੀ। ਤੇ ਮੈਂ ਉਹਨੂੰ ਪੁੱਛਿਆ ਕਿ ਕਿੱਦਾਂ ਚੱਲਦੀ ਲਾਈਫ, ਕਿੱਦਾਂ ਚੱਲਦਾ ਕੰਮ? ਕਹਿੰਦੀ ਦੀਦੀ ਕੀ ਦੱਸਾਂ, ਅਪ੍ਰੈਲ ਦੀ ਮੈਨੂੰ ਸੈਲਰੀ ਨਹੀਂ ਮਿਲੀ ਹੋਈ।
ਮਤਲਬ
ਮੈਂ 11 ਵਜੇ ਜਾਂਦੀ ਆ, 8:30 9 ਵੱਜ ਜਾਂਦੇ ਆ। ਤੇ ਵਿਚਾਰੀ ਰੋਣ ਕੀ ਹੋ ਗਈ। ਮੈਂ ਕਿਹਾ ਫਿਰ ਤੂੰ ਛੱਡਦੀ ਕਿਉਂ ਨਹੀਂ ਪਈ ਇਹ ਨੌਕਰੀ? ਕਹਿੰਦੀ ਪਾਪਾ ਮੈਨੂੰ ਆਊਟ ਆਫ ਸਿਟੀ ਕਿਤੇ ਕੰਮ ਨਹੀਂ ਕਰਨ ਦਿੰਦੇ, ਤੇ ਇਸ ਸ਼ਹਿਰ 'ਚ ਰਹਿ ਕੇ, ਜਲੰਧਰ 'ਚ ਰਹਿ ਕੇ ਮੈਨੂੰ ਇੱਥੇ ਹੀ ਕੰਮ ਕਰਨਾ ਪੈਣਾ ਆ। ਜੇ ਕਿਤੇ ਹੋਰ ਕੋਈ ਜੌਬ ਹੋਵੇ ਤਾਂ ਮੈਨੂੰ ਜ਼ਰੂਰ ਦੱਸਿਓ। ਮੈਨੂੰ ਆਹ ਚੀਜ਼ ਅੰਦਰੋਂ ਫੀਲ ਹੋਈ ਨਾ ਇੰਨੀ ਜ਼ਿਆਦਾ, ਮੈਂ ਆਪਣੇ ਘਰ ਮੰਮਾ ਨੂੰ ਆ ਕੇ ਵੀ ਦੱਸਿਆ। ਮੈਂ ਕਿਹਾ ਅਸੀਂ ਸਾਰੇ ਨਾ ਰੋਂਦੇ ਰਹਿੰਦੇ ਆ ਕਿ ਸਾਨੂੰ ਆਹ ਨਹੀਂ ਮਿਲਿਆ, ਉਹ ਨਹੀਂ ਮਿਲਿਆ। ਮੈਂ ਕਿਹਾ ਉਹ ਦੇਖੋ ਜਿਹੜੀ ਨੌਕਰੀ ਕਰਦੀ ਪਈ ਆ, ਇਲੈਕਸ਼ਨਸ 'ਚ ਦੋ ਦੋ ਸ਼ਿਫਟਾਂ ਅਗਲੀ ਨੇ ਲਾਈਆਂ ਹੋਣੀਆਂ, ਤੇ ਉਹਨੂੰ ਮਿਲ ਕੀ ਰਿਹਾ ਇਨ ਰਿਟਰਨ? 10 ਤੋਂ 15 ਹਜ਼ਾਰ, ਉਹ ਵੀ ਉਹਨੂੰ ਟਾਈਮ ਸਿਰ ਨਹੀਂ ਮਿਲ ਰਿਹਾ। ਤੁਸੀਂ ਦੱਸੋ ਅੱਜ ਦੀ ਡੇਟ 'ਚ ਜਿੰਨੀ ਮਹਿੰਗਾਈ ਹੈ, 10 ਤੋਂ 15 ਹਜ਼ਾਰ ਨਾਲ ਕੀ ਹੁੰਦਾ ਹੈ?
ਨਹੀਂ, ਇੰਨਾ ਕੁ ਜੀ 5-7 ਹਜ਼ਾਰ ਰੁਪਈਆ ਤਾਂ ਬੰਦੇ ਦਾ ਪਰਸਨਲੀ ਆਪਣਾ ਹੀ ਖਰਚਾ 8-10 ਹਜ਼ਾਰ ਹੁੰਦਾ ਹੈ ਨਾ ਅੱਜ ਕੱਲ੍ਹ ਜੋ।
ਪੈਟਰੋਲ ਹੀ ਨਹੀਂ ਮਾਣ ਅੱਜ ਕੱਲ੍ਹ ਦਾ।
ਹਾਂਜੀ।
ਤੁਸੀਂ ਟਰੈਵਲ ਕਰਦੇ ਹੋ, ਤੁਹਾਡਾ ਮਹੀਨੇ ਦਾ ਹੀ ਪੈਟਰੋਲ ਦਾ ਹੀ ਕਿੰਨਾ ਖਰਚਾ ਆ ਜਾਂਦਾ ਹੈ।
ਹਾਂਜੀ ਹਾਂਜੀ ਇਹ ਤਾਂ
ਮਹਿੰਗਾਈ ਇੰਨਾ ਤੋੜ ਰਹੀ ਆ। ਉਹੀ ਗੱਲ ਆ ਨਾ, ਮਹਿੰਗਾਈ ਵੱਧਦੀ ਜਾਂਦੀ ਪਈ ਆ ਪਰ ਸੈਲਰੀਜ਼ ਨਹੀਂ ਵੱਧਦੀਆਂ ਪਈਆਂ।
ਤੇ ਉਹ ਮਾਪੇ ਇਦਾਂ, ਮਤਲਬ ਜਿੱਦਾਂ ਹੁਣ ਕੁੜੀਆਂ ਮੈਂ ਦੇਖਿਆ ਵੀ ਘੱਟੋ ਘੱਟ 80% ਇਦਾਂ ਦੀਆਂ ਹੈਗੀਆਂ ਜਿਹੜੀਆਂ ਇਸ ਕਾਰਨ ਕਰਕੇ ਮਾਪੇ ਜਿੱਦਾਂ ਸਪੋਰਟ ਨਹੀਂ ਕਰਦੇ ਹੈਗੇ ਤੇ ਉਹ ਜਿੱਦਾਂ ਪਿੱਛੇ ਰਹਿ ਜਾਂਦੀਆਂ ਆ, ਤੇ ਉਹ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਹੀ ਕਿਹਾ। ਮੈਂ ਇੱਕ ਕਿੱਸਾ ਦੱਸਦੀ ਹਾਂ ਤੁਹਾਨੂੰ। ਮੈਂ ਇੱਕ ਕੁੜੀ ਦੇ ਘਰ ਗਈ ਸੀ ਤੇ ਉਹਦੇ ਪੇਰੈਂਟਸ ਦੀ ਇਹ ਸੀ ਆਈਡੀਓਲੋਜੀ ਕਿ ਇਹਦੇ ਨੰਬਰ ਨਹੀਂ ਆਉਂਦੇ, ਮਸੀਂ ਪਾਸ ਹੋਈ ਆ 12ਵੀਂ ਦੇ ਵਿੱਚ, ਪੱਤਰਕਾਰ ਬਣਨਾ ਚਾਹੁੰਦੀ ਹੈ, ਤੇ ਕੀ ਫੀਲਡ ਸਕੋਪ ਕੀ ਆ ਇਹਦਾ ਇਸ ਫੀਲਡ ਦੇ ਵਿੱਚ? ਕੋਈ ਸਕੋਪ ਨਹੀਂ ਆ, 10-15 ਹਜ਼ਾਰ ਧੱਕਾ ਖਾਣ ਨਾਲੋਂ ਬੈਟਰ ਆ ਇਹਨੂੰ ਅਸੀਂ ਕਿਸੇ ਚੰਗੇ ਘਰ ਵਿਆਹ ਦੀਏ ਤੇ ਆਪਣਾ ਘਰ ਸਾਂਭੇ। ਆਹ ਮੈਨੂੰ ਸਭ ਤੋਂ ਗੰਦੀ ਸੋਚ ਲੱਗਦੀ ਆ ਪੇਰੈਂਟਸ ਦੀ। ਮੰਨ ਲਓ ਯਾਰ, ਰੱਬ ਨਾ ਕਰੇ, ਅੱਜ ਦੀ ਡੇਟ ਦੇ ਵਿੱਚ ਤੁਸੀਂ ਜੇ ਪਲੱਸ 2 ਤੋਂ ਬਾਅਦ ਕਿਸੇ ਕੁੜੀ ਦਾ ਵਿਆਹ ਕਰ ਦਿੰਦੇ ਹੋ, ਹੁੰਦੇ ਆ ਕੁੜੀਆਂ ਦੇ ਵਿਆਹ, ਕੱਲ ਨੂੰ ਉਹਦੀ ਉੱਥੇ ਨਹੀਂ ਬਣਦੀ ਜਾਂ ਉਹਨੂੰ ਉਹ ਰਿਸਪੈਕਟ ਨਹੀਂ ਮਿਲਦੀ, ਹਨਾ?
ਹਾਂਜੀ।
ਉਹਨੇ ਇਹ ਸੋਚਣਾ ਮੈਂ ਘਰਦਿਆਂ ਨੂੰ ਦੱਸਾਂਗੀ ਨਾ ਕਿ ਮੈਂ ਇੱਥੇ ਸਫਰ ਕਰ ਰਹੀ ਹਾਂ, ਤੇ ਮੇਰੇ ਘਰਦਿਆਂ ਨੇ ਮੇਰੇ ਹੀ ਨੁਕਸ ਕੱਢਣੇ ਆ ਕਿ ਤੈਨੂੰ ਇੱਥੇ ਵੀ ਨਹੀਂ ਬਣਾ ਕੇ ਰੱਖ ਸਕੀ, ਤੂੰ ਤਾਂ ਕਿਸੇ ਕੰਮ ਜੋਗੀ ਨਹੀਂ। ਤੇ ਅੱਜ ਕੱਲ ਕੁੜੀਆਂ ਦਾ ਇੰਡੀਪੈਂਡੈਂਟ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਬਹੁਤ ਜ਼ਿਆਦਾ।
ਜਿਸ ਹਿਸਾਬ ਨਾਲ ਜ਼ਮਾਨਾ ਫਾਸਟ ਚੱਲ ਰਿਹਾ ਆ ਤੇ ਇਹ ਕਿਉਂਕਿ ਫੇਰ ਹੀ ਸਾਡਾ ਮੁਲਕ ਤਰੱਕੀ ਕਰ ਸਕਦਾ ਆ।
ਬਿਲਕੁਲ।
ਜਿੱਦਾਂ ਨਿਆਣੇ ਜਿਹੜੇ ਬਾਹਰ ਜਾਂਦੇ ਆ, ਉਸ ਚੀਜ਼ ਉੱਤੇ ਵੀ ਕੰਟਰੋਲ ਤਾਂ ਹੀ ਹੋ ਸਕਦਾ ਜੇ ਆਪਣੀਆਂ ਧੀਆਂ ਜਿਹੜੀਆਂ ਬਰਾਬਰ ਖੜ ਕੇ ਤੇ ਆਪਣਾ ਸਾਥ ਦੇਣ ਆਪਣੇ ਮਾਪਿਆਂ ਦਾ, ਆਪਣੇ ਹਸਬੈਂਡ ਦਾ, ਹਨਾ, ਇਹ ਚੀਜ਼ਾਂ ਬਹੁਤ ਜ਼ਰੂਰੀ ਹੈ।
ਹਾਂ। ਨਾਲੇ ਅੱਜ ਦੀ ਡੇਟ ਦੇ ਵਿੱਚ ਜੇ ਤੁਸੀਂ ਇਕਨੋਮਿਕ ਐਨਾਲਾਈਜ਼ ਕਰੋ ਤੇ ਅੱਜ ਘਰ 'ਚ ਜੇ ਇੱਕ ਜਣਾ ਕਮਾਉਂਦਾ ਤੇ ਉਹ ਘਰ ਚੱਲਣਾ ਬਹੁਤ ਔਖਾ ਹੁੰਦਾ। ਫਿਰ ਭਾਵੇਂ ਉਹ ਮੁੰਡਾ ਹੋਵੇ, ਫਿਰ ਭਾਵੇਂ ਉਹ ਕੁੜੀ ਹੋਵੇ। ਘਰ 'ਚ ਜੇ ਚਾਰ ਜਣੇ ਆ, ਐਟ ਲੀਸਟ ਜੇ ਤਿੰਨ ਜਣੇ ਕਮਾਉਂਦੇ ਆ ਨਾ, ਫਿਰ ਜਾ ਕੇ ਉਹਨਾਂ ਦਾ ਗੁਜ਼ਾਰਾ ਹੁੰਦਾ।
ਹਾਂਜੀ, ਬਹੁਤ ਔਖਾ ਹੈ।
ਇਹ ਹਿਸਾਬ ਆ ਤੇ ਮੈਨੂੰ ਲੱਗਦਾ ਕਿ ਇਹ ਆਈਡੀਓਲੋਜੀ ਨਹੀਂ ਰੱਖਣੀ ਚਾਹੀਦੀ, ਅਮੀਰ ਘਰ ਵਿਆਹ ਦਿੰਦੇ ਆ, ਉਹਨਾਂ ਨੇ ਸਾਰੀ ਉਮਰ ਅਮੀਰ ਰਹਿ ਜਾਣਾ। ਤੁਹਾਨੂੰ ਕੀ ਪਤਾ, ਉਹ ਭਾਵੇਂ ਕਰਜ਼ੇ ਚੁੱਕ ਚੁੱਕ ਅਮੀਰ ਬਣੇ ਹੋਣ, ਤੁਹਾਨੂੰ ਕੀ ਪਤਾ।
ਨਹੀਂ, ਮੈਨੂੰ ਇੱਕ ਨਾ ਮੈਂ ਗੱਲ ਵਿੱਚ ਚੇਤੇ ਆ ਗਈ। ਮੈਨੂੰ ਇੱਕ ਸਿਆਣੇ ਬੰਦੇ ਨੇ ਕਿਹਾ ਸੀ, ਕਹਿੰਦਾ ਆਪਣੀ ਧੀ ਉੱਥੇ ਵਿਆਹੋ ਜਿੱਥੇ ਮੁੰਡਾ ਮਿਹਨਤੀ ਹੋਵੇ ਤੇ ਕਮਾਊ ਹੋਵੇ। ਉਹ ਗਰੀਬ ਹੋਵੇ ਕੋਈ ਗੱਲ ਨਹੀਂ, ਉਹ ਗਰੀਬੀ ਦੂਰ ਕੰਮ ਕਰਕੇ ਕਰ ਲੂਗਾ। ਪਰ ਜੇ ਉਹ ਕਮਾਊ ਨਹੀਂ ਹੈਗਾ ਤੇ ਫੇਰ ਉਹ ਜਿਹੜੇ ਖੂਹ ਹੁੰਦੇ ਕਹਿੰਦੇ ਉਹ ਵੀ ਖਾਲੀ ਹੋ ਜਾਂਦੇ ਆ ਨਾ।
ਬਿਲਕੁਲ ਬਿਲਕੁਲ। ਨਾਲੇ ਇੱਕ ਮੈਂ ਹੋਰ ਕੁੜੀਆਂ ਨੂੰ ਜਿਹੜੀ ਦਿੱਕਤ ਆਉਂਦੀ ਆ ਮੀਡੀਆ ਫੀਲਡ ਦੇ ਵਿੱਚ, ਮੈਂ ਦੱਸਦੀ ਆ। ਅਕਸਰ ਮੈਂ ਦੇਖਿਆ ਆ ਸਾਡੇ ਮੀਡੀਆ 'ਚ ਨਾ ਸਟਾਰ ਕਲਚਰ ਆ। ਮੰਨ ਲਓ ਕੋਈ ਬੰਦਾ ਕਿਸੇ ਆਰਗੇਨਾਈਜੇਸ਼ਨ ਵਿੱਚ ਨੋ ਡਾਊਟ ਉਹਨੇ ਮਿਹਨਤ ਬਹੁਤ ਕੀਤੀ ਹੋਈ ਆ, ਉਹ ਸੁਪਰਸਟਾਰ ਬਣਿਆ 10 ਸਾਲਾਂ ਦੇ ਵਿੱਚ, ਠੀਕ ਹੈ। ਕੋਈ ਨਵਾਂ ਬੱਚਾ ਆਂਦਾ ਆ ਉੱਥੇ, ਉਹਨੂੰ ਉਹ ਮਾਹੌਲ ਨਹੀਂ ਮਿਲਦਾ ਜੋ ਉਹਨੂੰ ਮਿਲਿਆ ਆ ਜਾਂ ਜੋ ਉਹਨੇ ਗੇਨ ਕੀਤਾ ਆ। ਇਹ 'ਚ ਦੋ ਪਰਸਪੈਕਟਿਵ ਆ। ਜਿਹੜੇ ਸਟਾਰ ਬੰਦੇ ਹੋਣਗੇ ਉਹ ਇਹ ਕਹਿਣਗੇ ਮੈਂ ਆਪਣੀ ਮਿਹਨਤ ਨਾਲ ਸਟਾਰ ਬਣਿਆ, ਤੁਸੀਂ ਵੀ ਮਿਹਨਤ ਕਰੋ ਤੇ ਸਟਾਰ ਬਣ ਜਾਓ। ਪਰ ਉਹ ਮਿਹਨਤ ਕਰ ਰਿਹਾ ਆ, ਪਰ ਉਹਨੂੰ ਕੰਪਨੀ ਨੇ ਬਾਕੀ ਸਾਰੇ ਕੰਮਾਂ 'ਚ ਉਲਝਾਇਆ ਹੋਇਆ, ਤੂੰ ਆਹ ਵੀ ਕੰਮ ਕਰਨਾ, ਤੂੰ ਉਹ ਵੀ ਕੰਮ ਕਰਨਾ, ਤੂੰ ਫਲਾਣਾ ਕੰਮ ਵੀ ਕਰਨਾ, ਢਮਕਾਣਾ ਕੰਮ ਵੀ ਕਰਨਾ, ਜਦ ਕਿ ਸਟਾਰ ਬੰਦਾ ਸਿਰਫ ਇੱਕ ਅੱਧਾ ਆਪਣਾ ਕੰਮ ਕਰੇਗਾ। ਫਿਰ ਉਹ ਬੰਦੇ ਦੀ ਜੇ ਐਨਰਜੀ ਤੁਸੀਂ 10 ਪਾਸੇ ਲਗਾ ਦੋਗੇ, ਉਹਦੇ 'ਚ ਕੀ ਪੋਟੈਂਸ਼ੀਅਲ ਰਹਿ ਜਾਊਗਾ ਕਿ ਉਹ ਰਾਈਜ਼ ਕਰੇ, ਅੱਗੇ ਆਵੇ?
ਮਤਲਬ ਜਿਹਦੇ ਪੈਰ ਲੱਗੇ ਆ ਉਹਦੇ ਲਈ ਸੌਖਾ ਆ, ਜਿਹੜਾ ਬੱਚਾ ਸਟਰਗਲ ਕਰ ਲਿਆ ਉਹਦੇ ਲਈ ਬਹੁਤ ਪ੍ਰੋਬਲਮ ਆਉਂਦੀਆਂ ਇਸ ਫੀਲਡ ਵਿੱਚ।
ਹਾਂ, ਨੋ ਡਾਊਟ, ਮੈਂ ਇਹ ਨਹੀਂ ਕਹਿੰਦੀ ਕਿ ਜਿਹੜਾ ਸਟਾਰ ਬਣਿਆ ਆ ਉਹ 2 ਦਿਨਾਂ 'ਚ ਸਟਾਰ ਬਣ ਗਿਆ, ਨਹੀਂ।
ਹਾਂਜੀ, ਮਿਹਨਤ ਉਹਦੀ ਵੀ ਆ।
ਹਾਂ, ਮਿਹਨਤ ਉਹਦੀ ਵੀ ਆ। ਉਹੀ ਗੱਲ ਆ ਨਾ, ਦੇਖੋ ਹੁਣ ਆਪਾਂ ਜੇ ਬਾਲੀਵੁੱਡ ਦਾ ਕੰਪੈਰੀਜ਼ਨ ਕਰੀਏ, ਸ਼ਾਹਰੁਖ ਖਾਨ ਦੀ ਫਲੌਪ ਫਿਲਮ ਵੀ ਜਿਹੜੀ ਆ ਉਹ 200 ਕਰੋੜ, 250 ਕਰੋੜ ਆਰਾਮ ਨਾਲ ਕਰ ਜਾਂਦੀ ਆ।
ਸਹੀ ਗੱਲ ਹੈ।
ਦੂਜੇ ਪਾਸੇ ਕੋਈ 12ਵੀਂ ਫੇਲ ਫਿਲਮ ਵਰਗੀ ਫਿਲਮ ਆ, ਉਹ 100 ਕਰੋੜ ਵੀ ਬਹੁਤ ਮੁਸ਼ਕਿਲ ਨਾਲ ਅਰਨ ਕਰ ਪਾ ਰਹੀ ਆ। ਕਿਉਂ? ਕਿਉਂਕਿ ਉਹਦੇ ਚ ਸਟਾਰ ਫੇਸ ਨਹੀਂ ਆ। ਇਹਦੇ ਚ ਕਸੂਰ ਕੱਲੀਆਂ ਆਰਗੇਨਾਈਜੇਸ਼ਨਸ ਦਾ ਨਹੀਂ ਆ, ਲੋਕਾਂ ਦਾ ਵੀ ਆ।